ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲੇ ਤੋਂ ਦੋ ਮਹੀਨੇ ਤੋਂ ਲਾਪਤਾ ਹੋਏ ਛੋਟੇ ਭਰਾ ਦੀ ਭਾਲ ਦੇ ਵਿੱਚ ਦਰ-ਦਰ ਦੀਆਂ ਠੋਕਰਾਂ ਖਾ ਰਹੇ pravasi majdur ਜੈ ਪ੍ਰਕਾਸ਼ ਪੁੱਤਰ ਬਿੱਟੂ ਸ਼ਰਮਾ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਸ ਦਾ ਛੋਟਾ ਭਰਾ ਰਾਜਕੁਮਾਰ ਪੁੱਤਰ ਬਿੱਟੂ ਸ਼ਰਮਾ, ਜੋ ਕਿ ਨਵੰਬਰ ਦੋ ਹਜ਼ਾਰ ਤੇਈ ਨੂੰ ਘਰੋਂ ਕਿਸੇ ਕੰਮ ਦੇ ਲਈ ਬਾਹਰ ਗਿਆ ਹੋਇਆ ਸੀ, ਪਰ ਘਰ ਵਾਪਸ ਨਹੀਂ ਪਰਤਿਆ, ਜਿਸ ਨੂੰ ਕਿ ਉਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਤੇ ਹਰ ਪਿੰਡ ਤੇ ਹਰ ਸ਼ਹਿਰ ਦੇ ਵਿੱਚ ਲੱਭਿਆ, ਪਰ ਅਜੇ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ, ਜਿਸ ਕਰਕੇ ਉਹਨਾਂ ਦੇ ਵੱਲੋਂ ਇਸ ਸੰਬੰਧੀ ਪੁਲਿਸ ਚੌਂਕੀ ਘਰਿਆਲਾ ਵਿਖੇ ਲਿਖਤੀ ਦਰਖਾਸਤ ਵੀ ਦਿੱਤੀ ਜਾ ਚੁੱਕੀ ਹੈ, ਪਰ ਅਜੇ ਤੱਕ ਪੁਲਿਸ ਦੇ ਵੱਲੋਂ ਉਸ ਦੀ ਜਿਹੜੀ ਹੈ ਭਾਲ ਨਹੀਂ ਕੀਤੀ ਗਈ ਹੈ। ਸੋ ਪੀੜਤ ਪ੍ਰਕਾਸ਼ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਕਬਾੜ ਦਾ ਕੰਮ ਕਰਦਾ। ਪ੍ਰਕਾਸ਼ ਨੇ ਇਹ ਵੀ ਦੱਸਿਆ ਕਿ ਉਸ ਦੇ ਮਾਤਾ-ਪਿਤਾ ਵੀ ਨਹੀਂ ਹੈ ਅਤੇ ਇਸ ਕਰਕੇ ਇਸ ਛੋਟੇ ਭਰਾ ਹੀ ਉਸ ਦਾ ਸਹਾਰਾ ਸੀ, ਪਰ ਉਹ ਵੀ ਹੁਣ ਘਰੋਂ ਲਾਪਤਾ ਹੋਇਆ ਤੇ ਹੁਣ ਉਹਨਾਂ ਦੀ ਜ਼ਿੰਦਗੀ ਅਧੂਰੀ ਜਾਪਦੀ ਹੈ। ਉਹਨਾਂ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਸ ਦੇ ਭਰਾ ਨੂੰ ਲੱਭਿਆ ਜਾਵੇ।
ਨਾਮ?
ਪਿੰਡ ਜੈ ਪ੍ਰਕਾਸ਼।
ਕਿਹੜਾ ਪਿੰਡ?
ਪਿੰਡ ਘਰਿਆਲਾ।
ਤੇ ਕੀ ਗੱਲ ਹੋਈ ਜਿਹੜੀ ਫੋਟੋ ਫੜੀ ਫਿਰਦੇ?
ਇਹ ਭਾਜੀ ਸਾਡਾ ਭਰਾ ਹੈਗਾ, ਉਨੱਤੀ ਤਰੀਕ ਦਾ ਘਰੋਂ ਕਿਸੇ ਕੰਮ ਲਈ ਗਿਆ ਵਾ।
ਕੀ ਨਾਂ ਦਾ?
ਉਹਦਾ ਨਾਂ ਰਾਜਕੁਮਾਰ ਉਰਫ ਰਾਜੂ, ਉਹਨੂੰ ਰਾਜੂ ਰਾਜੂ ਆਂਦੇ ਸੀ।
ਕੀ ਕੰਮ ਕਰਦੇ ਤੁਸੀਂ?
ਮੈਂ ਫੇਰੀ ਲਾਉਂਦਾ ਸੀ ਅਤੇ ਉਹ ਇੱਥੇ ਮਾਲ ਮੂਲ ਜਿਹੜਾ ਮੈਂ ਇਕੱਠਾ ਕਰਕੇ ਲਿਆਉਂਦਾ ਸੀ, ਉਹ ਸਾਂਭਦਾ ਹੁੰਦਾ ਸੀ।
ਕਬਾੜ ਦੀ ਦੁਕਾਨ?
ਹਾਂਜੀ।
ਅੱਛਾ।
ਅਤੇ ਭਾਜੀ ਉਨੱਤੀ ਤਰੀਕ ਦਾ ਗਿਆ ਵਾ ਅਤੇ ਘਰੋਂ ਵਾਪਸ ਨਹੀਂ ਮੁੜਿਆ।
ਕਿਹੜੀ ਉਨੱਤੀ ਨੂੰ?
ਇਹ ਉਨੱਤੀ ਇਹ ਉਨੱਤੀ ਗਿਆਰਾਂ ਨੂੰ।
ਉਨੱਤੀ ਗਿਆਰਾਂ ਨੂੰ।
ਦੋ ਹਜ਼ਾਰ ਤੇਈ।
ਅੱਛਾ।
ਅਤੇ ਮੈਂ ਥਾਣੇ ਵੀ ਦਰਖਾਸਤ ਦਿੱਤੀ ਅਤੇ ਉਹਨਾਂ ਨੇ ਵੀ ਕੋਈ ਮਤਲਬ ਭਾਲ ਨਹੀਂ ਕੀਤੀ ਅਤੇ ਹੁਣ ਮੈਂ ਉਹਦੀ ਭਾਲ ਕਰ ਕਰਕੇ ਥੱਕ ਗਿਆ ਵਾ। ਮੈਂ ਐਸ ਐਸ ਪੀ ਸਾਹਿਬ ਜ਼ਿਲ੍ਹਾ ਤਰਨਤਾਰਨ ਨੂੰ ਦਰਖਾਸਤ ਕਰਦਾ ਵਾ ਕਿ ਮੇਰੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕਰੀ ਜਾਵੇ ਅਤੇ ਮੇਰੇ ਭਰਾ ਨੂੰ ਮੇਰੇ ਕੋਲ ਵਾਪਸ ਭੇਜਿਆ ਜਾਵੇ।
ਕੋਈ ਨੰਬਰ ਨੰਬਰ ਵਗੈਰਾ?
ਨੰਬਰ ਨੱਬੇ ਚਾਰ ਪੰਦਰਾਂ ਸੰਤਾਲੀ ਚਾਰ ਛਿਆਨਵੇਂ, ਇਹ ਮੇਰਾ ਨੰਬਰ ਹੈ। ਉਹਦੇ ਕੋਲ ਕੋਈ ਫੋਨ ਨਹੀਂ ਹੁੰਦਾ, ਇਹ ਘਰੇ ਜਿਹੜਾ ਫੋਨ ਹੁੰਦਾ ਉਹ ਘਰੇ ਹੀ ਛੱਡ ਗਿਆ ਵਾ।
क्या नाम है आपका?
सोना।
क्या बात हुई है जो आप, अ, पकड़े थे, तस्वीर पकड़ी?
वो मतलब गुस्सा होकर चले गए।
कौन?
देवा।
क्या नाम क्या था?
राजू।
कितना चिर हो गया गए को?
हो गए, दो महीने हो जाएंगे।
हाँ। तो ये पुलिस को इतला दी है?
हाँ जी।
क्या बोल रहे हैं पुलिस वाले?
पुलिस जाते हैं घर वाले, अभी तो कुछ पता नहीं चला है।
हम्म, अब क्या मांग करते हो?
बस वो एक बार मिल जाए।
आपने ढूंढने की नहीं कोशिश की?
बहुत कोशिश करी, फोटो भी लगवा दिए, सारा कुछ करवा दिया है, नेट पे भी डाल दिया है।
हम्म, ਕੀ ਨਾਮ ਤੁਹਾਡਾ?
ਰਾਮਪਾਲ ਜੀ।
ਇਹ ਜਿਹੜਾ ਮੁੰਡਾ ਗਵਾਚਾ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰਾ ਭਤੀਜਾ ਲੱਗਦਾ, ਇਸ ਤਰ੍ਹਾਂ ਮੈਂ ਇਹਨਾਂ ਦੇ ਨਾਲ ਰਹਿੰਦਾ ਹਾਂ।
ਕੀ ਨਾਮ ਕੀ ਸੀ ਉਹਦਾ?
ਰਾਜੂ।
ਕਿੰਨਾ ਚਿਰ ਹੋ ਗਿਆ ਉਹਨੂੰ ਗਵਾਚੇ ਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਚੱਲਿਆ।
ਕੀ ਹੁਣ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਜਿੱਥੇ ਆ ਭਰਾ ਉਹ ਹੈਗਾ ਕਿਸੇ ਕੋਲ ਵੀ ਤੇ ਉਹ ਉਹਨੂੰ ਇੱਥੇ ਘਲਾਉਣ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਆ ਦਰਖਾਸਤ ਵੀ ਦਿੱਤੀ ਆ, ਉਸ ਤਰ੍ਹਾਂ ਅਸੀਂ ਫੋਟੋ ਫਾਟੂ ਵੀ ਲਾਏ ਆ ਪਿੰਡਾਂ ਪਿੰਡਾਂ 'ਚ।
ਹੂੰ ਅਜੇ ਤੱਕ ਪਤਾ ਨਹੀਂ ਲੱਗਾ ਕੋਈ?
ਕੋਈ ਪਤਾ ਨਹੀਂ ਲੱਗਾ ਯਾਰ।
ਕੋਈ ਰਿਸ਼ਤੇਦਾਰੀ ਲੱਭਿਆ?
ਨਹੀਂ।
ਰਿਸ਼ਤੇਦਾਰੀ ਚ ਲੱਭਦੇ ਰਹੇ ਇਹਨੂੰ?
ਹਾਂ, ਲੱਭਾ ਹੈ, ਲੱਭਾ ਹੈ ਜੀ।
ਉੱਥੇ ਵੀ ਨਹੀਂ ਹੈਗਾ?
ਨਹੀਂ, ਰਿਸ਼ਤੇਦਾਰੀਆਂ 'ਚ ਕਿਸੇ 'ਚ ਨਹੀਂ ਹੈਗਾ।